ਸਾਡੇ ਚਾਰ ਗਲਵੱਟੀ ਮੈਂਨਦੀਪ ਕੁਮਾਰ ਨੂੰ ਤਲਾਹ ਮਿਲੀ ਸੀ ਕਿ ਕੁਝ ਬੰਦੇ ਦੋ ਗੱਡੀਆਂ ਤੋਂ ਸਵਾਰ ਹੋ ਕੇ ਮੇਰਫੁੱਲਾ ਸਾਈਡ ਤੋਂ ਆ ਰਹੇ ਨੇ ਜਿਨ੍ਹਾਂ ਦੇ ਵਿੱਚ ਦੋ ਲੇਡੀਜ਼ ਨੇ ਔਰ ਪੰਜ ਜਿਹੜੇ ਜੈਂਟਸ ਨੇ ਉਹ ਗੱਡੀਆਂ 'ਚ ਸਵਾਰ ਹੋ ਕੇ ਆ ਰਹੇ ਨੇ ਉਹਨਾਂ ਕੋਲੇ ਕਾਫੀ ਮਾਤਰਾ ਦੇ ਵਿੱਚ ਜਾਲੀ ਕਰੰਸੀ ਹੈ ਜਿਨ੍ਹਾਂ ਨੂੰ ਨਾਕਾਬੰਦੀ ਕਰਕੇ ਜਦੋਂ ਤਲਾਸ਼ੀ ਲਈ ਗਈ ਤਾਂ ਉਹ ਗੱਡੀਆਂ ਦੇ ਵਿੱਚੋਂ ਜਾਲੀ ਕਰੰਸੀ ਬਰਾਮਦ ਹੋਈ ਹੈ ਔਰ ਜਿੱਦੀ ਗਿਣਤੀ ਕਰਨ ਪਰ ਇਹ 550 ਦੇ ਨੋਟ ਨੇ ਜਿਹੜੇ ਕ੍ਰਮਚੀ ਦਿੱਤਾ तकरीबन 9 ਲੱਖ ਰੁਪਿਆ ਇਹ ਜਿਹੜੀ ਰਕਮ ਪਾਈ ਗਈ ਹੈ ਸਾਰੇ ਨੋਟ 550 ਦੇ ਹੀ ਨੇ ਹਾਂ ਜੀ ਸਾਰੇ ਨੋਟ 550 ਦੇ ਨੇ ਬੈਕਗਰਾਉਂਡ ਕੀ ਹੈ ਜੀ ਇਹਨਾਂ ਦੀ ਜਿਹੜੇ ਇਹ ਬੈਕਗਰਾਉਂਡ ਇਹ ਲਗ ਲਗ ਜ਼ਿਲ੍ਹਿਆਂ ਤੋਂ ਬਿਲੋਂਗ ਕਰਦੇ ਨੇ ਜਿਵੇਂ ਕਿ ਕੋਈ ਜਿਵੇਂ ਲੇਡੀਜ਼ ਹੈਗੀ ਹੈ ਖੰਨੇ ਤੋਂ ਬਿਲੋਂਗ ਕਰਦੀ ਹੈ ਇੱਕ ਬਰਨਾਲੇ ਤੋਂ ਬਿਲੋਂਗ ਕਰਦੀ ਹੈ ਇੱਕ ਗਦਾਈਏ ਤੋਂ ਬਿਲੋਂਗ ਕਰਦਾ ਹੈ ਮੁੰਡਾ ਸੰਗਰੂਰ ਦੇ ਹੈ ਕਹਿੰਦੇ ਬੰਦੇ ਵਿੱਚ ਲੁਧਿਆਣੇ ਦਾ ਹੈਗਾ ਇੱਕ ਔਰ ਵੱਖ-ਵੱਖ ਜ਼ਿਲ੍ਹਿਆਂ ਦੇ ਹੈਗੇ ਨੇ ਜਿਹੜਾ ਗਰੋਹ ਬਣਾਇਆ ਹੋਇਆ ਸੀਗਾ ਪਹਿਲਾਂ ਵੀ ਜਿਹੜੇ ਹੈਗੇ ਨੇ ਚਾਰ-ਪੰਜ ਬੰਦੇ ਜਿਹੜੇ ਹੈਗੇ ਨੇ ਉਹ ਕ੍ਰਿਮੀਨਲ ਮਾਈਂਡਿੰਗ ਨੇ ਉਹਨਾਂ ਤੇ ਪਹਿਲਾਂ ਵੀ 4 ਤੋਂ 20 ਦੇ ਐਸਟਾਰਸ਼ਨ ਦੇ ਬਲੈਕਮੇਲਿੰਗ ਦੇ ਪਰਚੇ ਦਰਜ ਨੇ ਸਰ ਇੱਥੇ ਤੋਂ ਬ੍ਰੀਫਿੰਗ ਕਰਦੇ ਕਿ ਸਾਡਾ ਸਿਸਟਮ ਇਹ ਵਈ ਸਮਾਨ ਥੀਂਦੇ ਸੀ ਜਾਂ ਨੋਟ ਵਿੱਚ ਇਹਨਾਂ ਦਾ ਮੋਡਸ ਆਪ੍ਰੈਂਟ ਹੀ ਇਹ ਹੈ ਕਿ ਇਹ ਜਿਵੇਂ ਕੋਈ ਲੋਕ ਇਹਨਾਂ ਨੂੰ ਮਿਲ ਗਏ ਇੱਕ ਤਾਲਮੇਲ ਚ ਆ ਗਏ ਕਿਸੇ ਬੰਦੇ ਦੇ ਥਰੂ ਆ ਗਏ ਉਹਨਾਂ ਨੂੰ ਜਿਵੇਂ ਲੱਖ ਰੁਪਇਆ ਉਹਨਾਂ ਤੋਂ ਲੈ ਲਿਆ ਸੀ ਰੋਟ ਲੈ ਲਿਆ ਪਰ 5 ਲੱਖ ਰੁਪਇਆ ਜਾਲੀ ਦੇਤਾ ਇਹਦਾ ਲਾਲਜੀ ਲੋਕਾਂ ਨਾਲ ਆਧਾਰ ਪ੍ਰਦਾਨ ਕਰਦੇ ਸੀ ਤੇ ਬਾਕੀ ਫਰੀਡੋ ਬ੍ਰੋਕਰ ਦੇ ਵਿੱਚ ਜਿਹੜੀ ਹੈਗੀ ਇਹ ਕਰੰਸੀ ਵਰਤੀ ਜਾਂਦੀ ਚਾਲੀ ਕਰੰਸੀ ਇਹ ਕਿੱਥੇ ਬਣਾਉਂਦੇ ਜਾਲੀ ਕਰੰਸੀ ਇਹ ਬਣਾਉਂਦੇ ਸੀਗੇ ਜੀ ਇਹਦੇ ਬਾਰੇ ਹਲੇ ਅਸੀਂ ਪੁੱਛ ਕੇ ਚ ਕਰਨੀ ਹੈ ਰਿਮਾਂਡ ਲਵਾਂਗੇ ਇਹਨਾਂ ਦਾ ਅੱਜ ਇਹਨਾਂ ਨੂੰ ਅਦਾਲਤ 'ਚ ਪੇਸ਼ ਕਰਾਂਗੇ ਮਾਨਯੋਗ ਅਦਾਲਤ 'ਚ ਪੇਸ਼ ਕਰਕੇ ਜਾਸਰ ਪਾਸ ਰਿਮਾਂਡ ਹਾਸਲ ਕਰਾਂਗੇ ਕਿੱਥੇ ਬਣਾਉਂਦੇ ਸੀਗੇ ਇਹ ਇਹਨਾਂ ਦਾ ਆਪਰੇਟਰ ਹੈਗਾ ਔਰ ਕਿਹੜੇ ਕਿਹੜੇ ਬੰਦੇ ਹੋਰ ਨਾਲ ਇਨਵੋਲਵ ਨੇ ਕਿੱਥੋਂ ਕਿੱਥੋਂ ਇਹ ਲੈ ਕੇ ਆਉਂਦੇ ਸੀ ਕਿੱਥੇ ਕਿੱਥੇ ਅੱਗੇ ਇਹ ਸਪਲਾਈ ਕਰਦੇ ਸੀ ਇਹਨਾਂ ਦਾ ਤੇ ਕੀ ਮੇਨ ਫੀਲਿੰਗ ਕਿਹੜੀ ਨਹੀਂ ਸੀ ਸਾਜਿਸ ਕਰਤਾ ਸੀ ਸਾਜਿਸ ਕਰਤਾ ਮੇਨ ਤਾਂ ਸਾਰੀ ਨੀਤੀ ਗਰੋ ਜਿਹੜਾ ਹੈਗਾ ਇਹਨਾਂ ਦਾ ਕਾਫੀ ਪੁਰਾਣਾ ਗਰੂ ਹੈ ਸਾਰੇ ਤੇ ਬਕੱਦਮੇ ਦਰਜ ਨੇ ਕ੍ਰਿਮੀਨਲ ਮੰਡਟ ਬੰਦੇ ਨੇ ਔਰ ਸਾਰੀ ਅਪਰਾਧਿਕ ਚੋਕੜ ਵਾਲੇ ਬੰਦੇ ਹੈਗੇ ਨੇ ਸਰ ਦਾ ਕਿੱਥੇ ਕਿੱਥੇ ਤੋਂ ਕੰਮ ਕਰਦਾ ਹੈ ਇਹ ਫਿਲਹਾਲ ਅਸੀਂ ਪੁੱਛਗਿੱਛ ਕਰ ਰਹੇ ਹਾਂ ਤਫ਼ਤੀਸ਼ ਜਾਰੀ ਹੈ ਤਫ਼ਤੀਸ਼ ਤੋਂ ਬਾਅਦ ਜੋ ਵੀ ਸਾਹਮਣੇ ਆਊਗਾ ਤੁਹਾਡੇ ਨਾਲ ਸਾਂਝਾ ਕੀਤਾ ਜਾਊਗਾ ਕਿ ਕਿ ਕੀ ਬਰਾਬਰ ਹੋਇਆ ਸਭ ਪੂਰੇ ਕੇਸ ਵਿੱਚ ਕੀ ਕੀ ਬਰਾਬਰ ਹੋਇਆ ਇਹਦੇ ਵਿੱਚ ਜਿਵੇਂ ਤੁਹਾਨੂੰ ਦੱਸਿਆ ਦੀ ਜਾਲੀ ਕਰੰਸੀ ਜਿਹੜੀ ਹੈਗੀ ਹੈ ਉਹ 5500 ਦੇ ਨੋਟ ਨੇ ਉਹ ਗਿਣਤੀ ਕਰਨ ਪਰ 9 ਲੱਖ ਰੁਪਏ ਪਾਇਆ ਗਿਆ ਉਹ ਬਰਾਬਰ ਹੋਇਆ ਪਰ ਦੋ ਗੱਡੀਆਂ ਨੇ ਇੱਕ ਟੈਟਸਨ ਜੀਓ ਗੱਡੀ ਹੈਗੀ ਹੈ ਔਰ ਇੱਕ ਸਵਿਫਟ ਕਾਰ ਹੈਗੀ ਹੈ ਤੇ ਇੱਕ ਹੈਗਾ ਲਾਇਸੈਂਸੀ ਵੈਪਨ ਇੱਕ ਬੰਦੇ ਦਾ ਦੋਸ਼ੀ ਦਾ ਉਬਰਾਉ ਹੈ ਸਰ ਕੋਈ ਮਸ਼ੀਨ ਡਾਇਰੈਕਟੋਂ ਹੀ ਬਰਾਮਾ ਨਹੀਂ ਬਣਾਉਂਦੇ ਕੋਈ ਇਸ ਤਰ੍ਹਾਂ ਨਹੀਂ ਬਣਾਉਂਦੇ ਫਿਲਹਾਲ ਮਸ਼ੀਨ ਕੋਈ ਬਰਾਮਾ ਨਹੀਂ ਹੋਈ ਹੈ ਕਿ ਜੀ ਉਹਨਾਂ ਤੋਂ ਪੁੱਛ ਕੇ ਚੱਲ ਰਹੇ ਹਾਂ ਉਥੇ ਤੱਕ ਵੀ ਅਸੀਂ ਪਹੁੰਚਾਂਗੇ ਮੂਰੀ ਜਾਣਕਾਰੀ ਤੋਂ ਪਤਾ ਲੱਗਿਆ ਕਿ ਕਿੰਨੇ ਪੈਸੇ ਦੇ ਕੇ ਕਿੰਨੇ ਮਤਲਬ ਉਹ ਮੂਲੀ ਜਾਣਕਾਰੀ ਤੋਂ ਉੱਤੋਂ ਇਹੀ ਸਾਹਮਣੇ ਆਇਆ ਕਿ ਇਹ 5 ਲੱਖ ਰੁਪਏ ਜਿਹੜਾ ਹੈਗਾ ਜਾਲੀ ਕਰੰਸੀ ਕਿਸੇ ਬੰਦੇ ਨੂੰ ਲਾਲਚੀ ਬੰਦੇ ਨੂੰ ਨੇਤਾ ਤੇ ਉਹ ਤੋਂ 1 ਲੱਖ ਰੁਪਏ ਲੈ ਲਿਆ ਇਹਨਾਂ ਜਿਹੜਾ ਹੈਗਾ ਸਿਸਟਮ ਇਹਨਾਂ ਦਾ ਚੱਲਦਾ ਸੀਗਾ ਉਹ ਸਾਹਮਣੇ ਆਇਆ ਜਿਲ੍ਹੇ ਤੋਂ ਬਾਹਰ ਇਹਨੂੰ ਆਪਰੇਟ ਕਰਦੇ ਸੀ ਕੋਈ ਜਾ ਕੇ ਪਤਾ ਲੱਗਿਆ ਕਿ ਜਿਹੜੇ ਇਹ ਕਰਦੇ ਨੇ ਸਾਪਣੇ ਸ਼ਹਿਰ ਤੋਂ ਨਹੀਂ ਕਰਦੇ ਬਾਹਰ ਕਰਦੇ ਬਿਲਕੁਲ ਜੀ ਇਹ ਗੱਲ ਹੈਗੀ ਹੈ ਕਿ ਇਹ ਜਿੱਥੇ ਰਹਿਸ਼ੀ ਦੇ ਜਾਂ ਜਿੱਥੇ ਇਹਨਾਂ ਦਾ ਹੈਗਾ ਜਾਣ ਪਛਾਣ ਹੈਗੀਆ ਉੱਥੇ ਇਹੋ ਜਿਹਾ ਕੰਮ ਨਹੀਂ ਕਰਦੇ ਇਹ ਤਾਂ ਜ਼ਿਲ੍ਹੇ ਤੋਂ ਬਾਹਰ ਜਾ ਸਟੇਟ ਤੋਂ ਬਾਹਰ ਅਦਰ ਸਟੇਟ ਦੇ ਵਿੱਚ ਜਿਹੜਾ ਹੈਗਾ ਦਾਨ ਪ੍ਰਦਾਨ ਕਰਦੇ ਜਿਹੜੇ ਰੁਪੀਨੇ ਆਪਸ 13 ਰੁਪਏ ਕਿਸ ਬੰਦਾ ਜੀ ਹੋਵੇ ਆਪਸ ਦੇ ਵਿੱਚ ਇਹਨਾਂ ਦਾ ਇਹ ਸਬੰਧ ਹੈ ਵੀ ਇਹ ਪ੍ਰਾਣੇ ਮੁਕੱਦਮੇ ਦਰਜ ਨੇ ਇੱਕ ਦੂਜੇ ਨਾਲ ਦੇਲ ਦੇ ਵਿੱਚ ਮੁਲਾਕਾਤ ਹੋ ਗਈ ਜਾਂ ਇਦਾਂ ਹੀ ਕਰਾਇਮ ਕਰਦੇ ਇੱਕ ਦੂਜੇ ਨੂੰ ਮਿਲ ਗਏ ਇਹਨਾਂ ਦਾ ਇੱਕ ਲਿੱਕ ਬਣ ਗਿਆ ਇੱਕ ਨਾ ਗਰੋਹ ਬਣ ਗਿਆ ਤਾਂ ਵੈਪਨ ਹੈ ਜਿਹੜਾ ਰਵਾਲਗੜਾ ਪਿਸਤਲ ਹੈਗਾ ਕਿਹੜਾ ਇਹ ਪਿਸਤਲ ਹੈਗਾ 32 ਬੋਲ ਨਚਾਸਮੈਂਟ ਵਾਈਫ ਕੋਈ ਨਹੀਂ ਆ ਨਹੀਂ ਹਸਬੰਡ ਵਾਈਫ ਕੋਈ ਕੋਈ ਵੀ ਨਹੀਂ ਹੈਗਾ ਇਹ ਲਗ ਲਗ ਹੈਗੇ ਨੇ ਕੀ ਕਰਦੇ ਨੇ ਪਰਸਪਕ ਕੀ ਬੋਲਦੇ ਨੇ ਅਸੀਂ ਇਹਦੇ ਵਿੱਚ 94 ਨੰਬਰ ਐਫਆਈਆਰ ਦਰਜ ਕੀਤੀ ਹੈ ਔਰ ਐਫਆਈਆਰ ਦਰਜ ਕਰਕੇ ਇਹਨਾਂ ਸੱਤਾਂ ਦੋਸ਼ੀਆਂ ਦੀ ਅरेस्ट ਪਾ ਲਈ ਹੈ ਕਰੰਸੀ ਰਿਕਵਰ ਕਰ ਲਈ ਹੈ ਗੱਡੀਆਂ ਰਿਕਵਰ ਕਰ ਲੀਆਂ ਨੇ ਔਰ ਅੱਜ ਇਹਨਾਂ ਨੂੰ ਬਾਜਯੋਗਦਾਨਤ ਵਿੱਚ ਪੇਸ਼ ਕੀਤਾ ਜਾਊਗਾ ਪੇਸ਼ ਅਦਾਲਤ ਕਰਕੇ ਰਿਮਾਂਡ ਹਾਸਲ ਕਰਕੇ ਹੋਰ ਵਿਗਾਇ ਦੀ ਕਾਰਵਾਈ ਨੂੰ ਮੁਸ਼ਕਿਲ ਕੀਤੀ ਜਾਊਗੀ ਤੁਸੀਂ ਜਾਪੇ ਇਲਾਕੇ ਜਿਹਨਾਂ ਨੂੰ ਫੜਿਆ ਆਪਣੇ ਲੱਖੇ ਦਾ ਵੀ ਛੋਟਾ ਹੈ ਨਾ ਵਿੱਚ ਜਾਂ ਕੁੜੀ ਇਹਦੇ ਵਿੱਚ ਆਪਣੇ ਜੀ ਗਦਾਈਆ ਪਿੰਡ ਦਾ ਹੈਗਾ ਇੱਕ ਲੜਕਾ ਉਹ ਕੀ ਨਾਂ ਆ ਉਹਦਾ ਨਾਂ ਕਲਵਕ ਸਿੰਘ ਹੈ ਪਰ ਉਹਦਾ ਕੋਈ ਅਪਰਾਧਿਕ ਸ਼ੌਕਤ ਨਹੀਂ ਹੈਗਾ ਕੋਈ ਬੈਕਗ੍ਰਾਉਂਡ ਉਹਦਾ ਕ੍ਰਿਮਨਲ ਬੈਕਗ੍ਰਾਉਂਡ ਨਹੀਂ ਹੈਗਾ ਉਹ ਪਹਿਲੀ ਵਾਰ ਮਤਲਬ ਉਹਤੇ ਪਰਚਾ ਦਰਜ ਹੋਇਆ ਹੈ ਬਾਕੀ ਉਹ ਤੋਂ ਵੀ ਜਿਹੜੀ ਹੈਗੀ ਹੈ ਢਾਈ ਨਾਲ ਪੁੱਛ ਕੇ ਚਰਾਂਗੇ ਕਿ ਕਦੋਂ ਉਹ ਕਿਵੇਂ ਆਇਆ ਹੈ ਉਹ ਇਦਾਂ ਹੀ ਇਹਨਾਂ ਦੇ ਲਿੰਕ ਬਣਦੇ ਗਏ ਜੀ ਇੱਕ ਦੂਜੇ ਨਾਲ ਜਿਵੇਂ ਯਾਰਾਂ ਦੋਸਤਾਂ ਦੇ ਵਿੱਚ ਗੱਲ ਛਿੜੀ ਵੀ ਆਪਾਂ ਇਦਾਂ ਕੰਮ ਕਰਦੇ ਆਪਾਂ ਆਹ ਕੰਮ ਸ਼ੁਰੂ ਕਰੀਏ ਆਪਾਂ ਨੂੰ ਇਨਾ ਫਾਇਦਾ ਹੋ ਜੂਗਾ ਆਪਾਂ ਪੈਸਾ ਕਮਾ ਲਾਂਗੇ ਮਤਲਬ ਉਹ ਇਹਨਾਂ ਦਾ ਇੱਕ ਇੱਕ ਸਿਸਟਮ ਜਿਹਾ ਬਣ ਗਿਆ ਨਾ ਕਲੀਅਰ ਕਰ ਦੋ ਸਰ ਕੀ ਕਰੀਏਗਾ ਇਹਦੇ ਵਿੱਚ ਦੋ ਲੇਡੀਜ਼ ਨੇ ਜੀ ਕਰਵੰਤਰ ਕੌਰ ਵਾਈਫ ਆਫ ਪਾਲ ਸਿੰਘ ਹੈਗੀ ਐ ਇਹ ਖੰਨੇ ਦੇ ਰਹਿਣ ਵਾਲੀ ਐ ਇਹਦੇ ਉੱਪਰ ਵੀ ਪਹਿਲਾਂ 420 ਦੇ ਮੁਕਦਮੇ ਦਰਜ ਨੇ ਔਰ ਸੈਕੰਡ ਕਰਮਜੀਤ ਕੌਰ ਹੈਗੀ ਐ ਵਾਈਫ ਆਫ ਭੋਲਾ ਸਿੰਘ ਇਹ ਇਹਨਾਂ ਦਾ ਪਰਣਾਲਾ ਹੈਗਾ ਇਹਦੇ ਤੇ 420 ਦੇ ਮੁਕਦਮੇ ਦਰਜ ਨੇ ਰਮਵੀਰ ਸਿੰਘ ਰਾਣਾ ਹੋ ਗਿਆ ਇਹ ਲੋਂਗੋ ਵਾਲਾ ਹੈ ਇਹਦੇ ਤੇ ਕਾਫੀ ਮੁਕਦਮੇ ਦਰਜ ਨੇ ਇੱਕ ਤੌਰ ਸ਼ਮਦੇਬ ਬਲੈਕਮੇਲਿੰਗ ਦੇ ਲਕੀ ਮੋਂਗਾ ਹੋ ਗਿਆ ਲੁਧਿਆਣੇ ਦਾ ਇਹਦੇ ਵੀ ਮੁਕਦਮੇ ਦਰਜ ਨੇ ਔਰ ਜੁਕੇਂਦਰ ਸਿੰਘ ਹੈਗਾ ਇਹ ਸੂਵੇ ਦਾ ਇਹਦੇ ਵੀ 420 ਦਾ ਮੁਕਤਵਾ ਚਰਚੇ ਹੈ ਭੁਪਿੰਦਰ ਪਾਲ ਸਿੰਘ ਹੈਗਾ ਪੂਰਾ ਪੂਰੀ ਚ ਪੈਂਦਾ ਇਹ ਔਰ ਕੁਲਵੰਤ ਸਿੰਘ ਹੈਗਾ ਦਈ ਦਾ ਇਹ ਬੰਦੇ ਦੋਨੋਂ ਨਵੇਂ ਸੀਗੇ ਇਹਨਾਂ ਦੇ ਪਹਿਲੀ ਵਾਰ ਮੁਕਤਵਾ ਚ ਚੁਕਿਆ